Tarn Taran ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਅਤੇ ਉਸ ਨੂੰ ਲੈ ਕੇ ਨਿਰੰਤਰ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਉਮੀਦਵਾਰ ਉਤਾਰਿਆ ਗਿਆ ਹੈ। ਉੱਥੇ ਹੀ ਬੀਜੇਪੀ ਤੋਂ ਹਰਜੀਤ ਸਿੰਘ ਸੰਧੂ ਨੂੰ ਅਤੇ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਨੂੰ ਜਿਹੜਾ ਹਲਕਾ ਇੰਚਾਰਜ ਲਗਾਇਆ ਗਿਆ ਹੈ ਔਰ- ਅਤੇ ਉਸ ਨੂੰ ਲੈ ਕੇ ਸ਼ਹਿਬਾਜ਼ ਢਿੱਲੋਂ ਨੇ, ਜਿਨ੍ਹਾਂ ਵੱਲੋਂ ਅੱਜ ਅ, ਯੂਥ ਦਾ ਇੱਕ ਵੱਡਾ ਇਕੱਠ ਕੀਤਾ ਗਿਆ ਅਤੇ ਇਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੇ ਬਿਨਾਂ ਨੋਟਿਸ ਤੋਂ ਜਿਹੜਾ ਹੈ ਸ਼ਹਿਬਾਜ਼ ਢਿੱਲੋਂ ਹੋਣਾਂ ਨੂੰ ਯੂਥ ਦੀ ਪ੍ਰਧਾਨਗੀ ਤੋਂ ਉਤਾਰਿਆ ਔਰ ਇਹ ਸਾਡੇ ਨਾਲ ਮੌਜੂਦ ਨੇ, ਬਗਾਵਤੀ ਸੁਰ ਵੀ ਆਪਾਂ ਕਹਿ ਸਕਦੇ ਹਾਂ। ਇਲੈਕਸ਼ਨ ਤੋਂ ਪਹਿਲਾਂ ਕਿਸ ਤਰ੍ਹਾਂ ਦੇਖਦੇ ਹੋ, ਅੱਜ ਤੁਹਾਨੂੰ ਇੱਕ ਜਿਹੜਾ ਉਹਨਾਂ ਨੇ ਅਹੁਦੇ ਤੋਂ ਹਟਾਇਆ, ਉਸ ਤੋਂ ਬਾਅਦ ਤੁਹਾਡੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ, ਕੀ ਕਾਰਨ ਸੀ ਇਹ?
ਮੈਂ ਪਹਿਲਾਂ ਵੀ ਭਾਜੀ ਤੁਹਾਨੂੰ ਦੱਸ ਚੁੱਕਾ ਕਿ ਮੈਨੂੰ ਖੁਦ ਨਹੀਂ ਪਤਾ ਕਿ ਮੇਰੇ ਤੋਂ ਕੀ ਗਲਤੀ ਹੋਈ ਹੈ। ਮੈਂ ਤੇ ਪੂਰੇ ਆਪਣੇ ਕੰਮ ਜਿੰਨੀ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ, ਜਿੱਥੇ ਜਿੱਥੇ ਮੈਨੂੰ ਕਹਿੰਦੇ ਪਹੁੰਚੋ, ਮੈਂ ਉੱਥੇ ਪਹੁੰਚਦਾ ਰਿਹਾ। ਜਿੱਥੇ ਮੈਨੂੰ ਐਮਐਲਏ ਸਾਹਿਬ ਵੀ ਡਿਊਟੀ ਲਾਉਂਦੇ ਰਹੇ, ਪਾਰਟੀ ਵੀ ਡਿਊਟੀ ਲਾਉਂਦੀ ਹੈ, ਕੋਮਲ ਸਾਡਾ ਭਰਾ, ਅਸੀਂ ਇਕੱਠੇ ਜਾਂਦੇ ਰਹੇ ਆ। ਇਹਨੂੰ ਪਤਾ ਕਿ ਅਸੀਂ ਇੱਕ ਵਾਰ ਵੀ ਕੁਤਾਹੀ ਨਹੀਂ ਵਰਤੀ ਕਦੀ ਵੀ। ਇੱਥੇ ਗਿਆ ਵੀ ਉੱਥੇ ਦਸ ਮੁੰਡੇ ਚਾਹੀਦੇ, ਪੰਜਾਹ ਮੁੰਡੇ ਚਾਹੀਦੇ, ਆ ਗਏ ਜੀ, ਜਦੋਂ ਕਿਹਾ ਉਦੋਂ ਪਹੁੰਚ ਗਏ। ਚੰਡੀਗੜ੍ਹੋਂ ਵੀ ਜਦੋਂ ਫੋਨ ਆਉਂਦਾ, ਸਵੇਰੇ ਪਹੁੰਚੋ, ਨੌਂ ਵਜੇ ਪਹੁੰਚਦੇ ਰਹੇ। ਮੈਨੂੰ ਤੇ ਆਪ ਨਹੀਂ ਪਤਾ ਲੱਗਾ ਕਿ ਕੀ ਕਮੀ ਰਹਿ ਗਈ ਆ।
ਸ਼ਹਿਬਾਜ਼ ਜੀ, ਵੈਸੇ ਤੁਸੀਂ ਕਦੋਂ ਤੋਂ ਆਮ ਆਦਮੀ ਪਾਰਟੀ 'ਚ ਜੁੜੇ ਸੀ ਔਰ ਕਿੰਨੀ ਦੇਰ ਤੁਸੀਂ ਇਸ ਅਹੁਦੇ ਤੇ ਰਹੇ ਹੋ?
ਮੈਂ ਦੋ ਹਜ਼ਾਰ ਵੀਹ ਚ ਡਾਕਟਰ ਸਾਹਿਬ ਨਾਲ ਜੁੜਿਆ, ਡਾਕਟਰ ਕਸ਼ਮੀਰ ਸਿੰਘ ਸੋਹਲ, ਤੇ ਦੋ ਹਜ਼ਾਰ ਬਾਈ ਚ ਜਦੋਂ ਡਾਕਟਰ ਸਾਹਿਬ ਐਮਐਲਏ ਸਾਹਿਬ ਬਣਦੇ ਨੇ, ਉਦੋਂ ਮੈਨੂੰ ਉਹ ਹਲਕਾ ਪ੍ਰਧਾਨ ਨਿਯੁਕਤ ਕਰਦੇ ਨੇ ਤਰਨਤਾਰਨ ਦਾ। ਉਹਨਾਂ ਨੂੰ ਪਤਾ ਸੀ ਕਿ ਇਹ ਪਹਿਲਾਂ ਵੀ ਮੁੰਡਾ ਕੰਮ ਕਰਦਾ ਰਿਹਾ ਤੇ ਹੁਣ ਵੀ ਗਾਂਹ ਵੀ ਵਧੀਆ ਕਰੂਗਾ। ਮੈਂ ਪੂਰੀ ਠੋਕ ਕੇ ਜ਼ਿੰਮੇਵਾਰੀ ਨਿਭਾਈ ਆ, ਕਦੀ ਨਹੀਂ ਕਿਹਾ ਕਿ ਆ ਇੱਥੇ ਨਹੀਂ ਪਹੁੰਚ ਸਕਦੇ, ਉੱਥੇ ਨਹੀਂ ਪਹੁੰਚ ਸਕਦੇ। ਪਹੁੰਚੇ ਆ, ਜਿੱਥੋਂ ਤੱਕ ਹੋ ਸਕਦਾ ਪਹੁੰਚੇ ਆ, ਜਿੰਨਾ ਜ਼ੋਰ ਲੱਗਦਾ ਸੀ ਲਾਇਆ, ਪਰ ਮੈਨੂੰ ਖੁਦ ਨਹੀਂ ਪਤਾ ਕਿ ਇਹੋ ਜਿਹਾ ਕੀ ਕਾਰਨ।
ਤੇ ਇਹ ਇਲੈਕਸ਼ਨ ਆ ਰਹੀ ਹੈ, ਤਰਨਤਾਰਨ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਕੀ ਉਸ ਤੋਂ ਪਹਿਲਾਂ ਕੀ ਕਾਰਨ ਹੋ ਸਕਦੇ ਨੇ ਤੁਹਾਨੂੰ ਪ੍ਰਧਾਨਗੀ ਤੋਂ ਹਟਾਉਣਾ, ਨਵਾਂ ਪ੍ਰਧਾਨ ਲਗਾਉਣਾ? ਤੁਸੀਂ ਤੇ ਤਿੰਨ ਸਾਲ ਵਰਕ ਕੀਤਾ।
ਬਿਲਕੁਲ, ਮੈਂ ਤੇ ਅੱਗੇ ਪਾਰਟੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਇੱਕ ਚਲੋ ਪਰਮਾਤਮਾ ਤਰੱਕੀਆਂ ਬਖਸ਼ੇ ਜਿਹਨੂੰ ਵੀ ਲਾਇਆ, ਵੀ ਉਹ ਇੱਕ ਨਾ ਜ਼ੀਰੋ ਤੋਂ ਫਿਰ ਸਟਾਰਟ ਕਰੂਗਾ। ਮੈਂ ਜਿਹੜੇ ਮਤਲਬ ਕਿ ਅੱਜ ਤੁਹਾਡੇ ਸਾਹਮਣੇ ਪੰਜ ਸੱਤ ਹਜ਼ਾਰ ਮੁੰਡਾ ਇਕੱਠਾ ਕੀਤਾ, ਸਭ ਸਾਡੇ ਹਲਕੇ ਦਾ ਮੁੰਡਾ, ਇਹ ਇਹਨਾਂ ਦੇ ਮਗਰ ਦਸ ਦਸ ਪਰਿਵਾਰ ਆ, ਪੰਦਰਾਂ ਵੀਹ ਹਜ਼ਾਰ, ਪੱਚੀ ਹਜ਼ਾਰ ਵੋਟ ਆ।
ਵੀ ਇਹ ਕਿੱਥੇ ਜਾਣਗੇ? ਇੱਕ ਜ਼ੀਰੋ ਲੈਵਲ ਤੋਂ ਫਿਰ ਉਹ ਮੁੰਡਾ ਸਟਾਰਟ ਕਰੂਗਾ, ਜਿਹੜਾ ਮੈਂ ਆ, ਮੈਂ ਕਿੱਥੇ ਜਾਊਂਗਾ? ਮੈਂ ਤੇ ਅੱਜ ਕੋਮਲ ਨੂੰ ਇਹ ਗੱਲ ਕਹਿ ਤੀ ਆ ਕਿ ਅਸੀਂ ਤੇਰੇ ਆ, ਸਾਨੂੰ ਜਿੱਥੇ ਮਰਜ਼ੀ ਸੁੱਟ ਦੇ, ਅਸੀਂ ਇਹਦੇ ਨਾਲ ਖੜ੍ਹੇ ਆ, ਕਿਉਂਕਿ ਆਂਦੇ ਜਿੱਥੇ ਕਦਰ ਨਾ ਹੋਵੇ ਉੱਥੇ ਜਾਣਾ ਨਹੀਂ ਚਾਹੀਦਾ।
ਰਣਨੀਤੀ ਕੀ ਬਣਾਈ ਫਿਰ ਅਗਲੀ? ਹੁਣ ਅੱਜ ਤੁਸੀਂ ਇੱਕ ਵੱਡਾ ਇਕੱਠ ਸੰਬੋਧਨ ਕੀਤਾ ਅਵਾ, ਕਾਫੀ ਯੂਥ ਜਿਹੜਾ ਤੁਹਾਡੇ ਕੋਲੇ ਪਹੁੰਚਿਆ, ਤੇ ਰਣਨੀਤੀ ਅਗਲੀ ਕੀ ਰਹੀ? ਕੋਮਲਪ੍ਰੀਤ ਹੁਣੀ ਵੀ ਆਏ।
ਅਸੀਂ ਕੋਮਲ ਜੀ ਨੂੰ ਕਿਹਾ ਕਿ ਸਾਨੂੰ ਅਗਲਾ ਫੈਸਲਾ ਜਲਦ ਤੋਂ ਜਲਦ ਸੁਣਾਇਆ ਜਾਵੇ, ਕਿਉਂਕਿ ਚਲੋ ਜ਼ਿਮਨੀ ਚੋਣ ਵੀ ਆ, ਹਰ ਇੱਕ ਪਾਰਟੀ ਨੇ ਪ੍ਰਚਾਰ ਕਰਨਾ। ਸਾਡਾ ਸਾਰਾ ਕੁਝ ਕੋਮਲਪ੍ਰੀਤ ਸਿੰਘ ਆ, ਮਤਲਬ ਕਿ ਭਰਾ ਵਾ ਸਾਡਾ, ਸਾਡੀ ਜਾਨ ਵੀ ਹਾਜ਼ਰ ਹੈ ਇਹਦੇ ਲਈ।
ਸਮਰਥਨ ਦੇ ਤਾ
ਜੋ ਸਾਨੂੰ ਕਹੂਗਾ, ਰਾਤ ਦਿਨ ਜਿੱਥੇ ਸਾਨੂੰ ਬੁਲਾਊਗਾ ਅਸੀਂ ਹਾਜ਼ਰ ਆ। ਸਾਨੂੰ ਹੁਣ ਇਹਦੇ ਫੈਸਲੇ ਦੀ ਵੇਟ ਆ, ਸਾਨੂੰ ਫੈਸਲਾ ਕਦੋਂ।
ਕੋਮਲਪ੍ਰੀਤ ਸਿੰਘ ਹੁਣ ਵੀ ਸਾਡੇ ਨਾਲ ਨੇ। ਐਡਵੋਕੇਟ ਸਾਹਿਬ, ਤੁਸੀਂ ਕੀ ਪਾਰਟੀ ਨਾਲ ਇਸ ਸੰਬੰਧੀ ਵਾਰਤਾ ਕੀਤੀ, ਗੱਲਬਾਤ ਕੀਤੀ ਕਿ ਢਿੱਲੋਂ ਸਾਹਿਬ ਉਹਨਾਂ ਨੂੰ ਕਿਉਂ ਹਟਾਇਆ ਗਿਆ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ, ਮੈਂ ਪਾਰਟੀ ਦੇ ਧਿਆਨ 'ਚ ਲਿਆ ਚੁੱਕਾ, ਕਿਉਂਕਿ ਕੁਝ ਦਿਨ ਪਹਿਲਾਂ, ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਮੈਂ ਖੁਦ ਸ਼ੌਕਡ ਹੋਇਆ ਜਦੋਂ ਦੇਖਿਆ ਵੀ ਇੱਕ ਮੁੰਡਾ ਜੋ ਐਮਐਲਏ ਸਾਹਿਬ ਦੇ ਨਾਲ ਸ਼ਹਿਬਾਜ਼ ਸਿੰਘ ਢਿੱਲੋਂ ਸਾਡਾ ਭਰਾ ਰਾਤ ਦਿਨ ਬਿਨਾਂ ਲਾਲਚ ਤੋਂ ਇੰਨੀ ਮਿਹਨਤ ਕੀਤੀ ਤੇ ਉਹਦਾ ਮੁੱਲ ਨਹੀਂ ਹੈਗਾ। ਤੇ ਇਸ ਚੀਜ਼ ਦੀ ਮੈਂ ਖੁਦ ਨਿੰਦਿਆ ਕਰਦਾ, ਇੱਕ ਇਨਸਾਨੀਅਤ ਪਾਰਟੀ ਤੌਰ ਤੇ ਨਹੀਂ, ਇਨਸਾਨੀਅਤ ਤੌਰ ਤੇ ਵੀ ਨਿੰਦਿਆ ਕਰਦਾ ਵੀ ਜਿੱਥੇ ਐਦਾਂ ਦੇ ਯੋਧਿਆਂ ਦੀ ਕਦਰ ਨਹੀਂ ਹੈਗੀ ਤੇ ਕੀ ਬਣੂ ਉੱਥੇ। ਇਸ ਲਈ ਮੈਂ ਭਰਾ ਨੂੰ ਵਿਸ਼ਵਾਸ ਦਵਾਇਆ, ਮੰਨਿਆ ਸਾਡੇ ਵਿੱਚ ਐਮਐਲਏ ਸਾਹਿਬ ਨਹੀਂ ਰਹੇ, ਮਰ ਇੱਕ ਦਿਨ ਸਾਰਿਆਂ ਨੇ ਜਾਣਾ, ਜੋ ਆਇਆ ਇੱਕ ਦਿਨ ਉਹਨੇ ਜਾਣਾ ਹੀ ਆ। ਪਰ ਮੈਂ ਭਰਾ ਨੂੰ ਵਿਸ਼ਵਾਸ ਦਵਾਇਆ ਵੀ ਐਮਐਲਏ ਸਾਹਿਬ ਵਰਗੇ ਬਣ ਤਾਂ ਨਹੀਂ ਸਕਦੇ ਆਪਾਂ, ਪਰ ਉਹਨਾਂ ਦੇ ਨਾਲ ਰਹੇ ਆ, ਸਾਨੂੰ ਉਹਨਾਂ ਨੇ ਗਿਆਨ ਦਿੱਤਾ, ਸਾਡੇ ਉਹਨਾਂ ਨੇ ਵਿਚਾਰ ਵਟਾਂਦਰੇ ਹੁੰਦੇ ਰਹੇ ਆ, ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀ ਉਹ 'ਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਜਿੱਦਾਂ ਵੀਰ ਹੁਣਾਂ ਨੇ ਦੱਸਿਆ, ਅਸੀਂ ਵੀਰ ਦੇ ਨਾਲ ਆ। ਇਹਨਾਂ ਨੇ ਮੈਨੂੰ ਮੇਰੇ 'ਤੇ ਗੱਲ ਸੁੱਟੀ ਆ, ਮੈਂ ਆਪਣੀ ਸਾਰੀ ਟੀਮ ਨਾਲ ਸਲਾਹ ਕਰਕੇ ਜੋ ਵੀ ਫੈਸਲਾ ਹੋਊਗਾ, ਜੋ ਮੇਰੇ ਭਰਾ ਕਹਿਣਗੇ। ਵੇਖੋ, ਸਾਡਾ ਰਾਜਨੀਤੀ ਨਾਲ ਕੋਈ ਲੰਮਾ ਵਾਸਤਾ ਨਹੀਂ, ਅਸੀਂ ਐਮਐਲਏ ਸਾਹਿਬ ਦਾ ਕਰਕੇ ਮਿਹਨਤ ਕੀਤੀ ਆ। ਅਸੀਂ ਮੁੰਡੇ ਖੁੰਡੇ ਆ, ਵਕੀਲ ਆ, ਪੜ੍ਹੇ ਸੀ, ਮਿਹਨਤਾਂ ਕੀਤੀਆਂ ਸੀ, ਪ੍ਰੈਕਟਿਸ ਕਰ ਸਕਦੇ ਹਾਂ, ਹਾਈ ਕੋਰਟ ਕਰਦੇ ਰਹੇ ਆ, ਪਰ ਇਸ ਲਾਈਨ 'ਚ ਆਏ ਸਿਰਫ ਲੋਕਾਂ ਦੀ ਭਲਾਈ ਲਈ, ਸਾਡਾ ਸ਼ੌਂਕ ਆ। ਅਸੀਂ ਸਾਨੂੰ ਜੇ ਕੋਈ ਕਹੇ ਵੀ ਐਮਐਲਏ ਸਾਹਿਬ ਦੀ ਜਿਹੜੀ ਦਿਲ 'ਚ ਜਗ੍ਹਾ, ਜੋ ਲੋਕਾਂ ਦੇ ਦਿਲ 'ਚ ਜਗ੍ਹਾ, ਜੇ ਕੋਈ ਸ਼ਰਾਰਤੀ ਅਨਸਰ ਚਾਹੁੰਦੇ ਵੀ ਮਿਟ ਜੂਗਾ, ਇਹ ਨਾ ਨਾ ਮਿਟ ਮਿਟਿਆ, ਨਾ ਇਹ ਮਿਟਣਾ ਤੇ ਨਾ ਅਸੀਂ ਮਿਟਣ ਦੇਵਾਂਗੇ। ਅਸੀਂ ਜਿੰਨਾ ਚਿਰ ਸਾਡੇ ਸਾਹ ਚੱਲਦੇ ਆ ਉਹਨਾਂ ਦੀ ਸੋਚ ਤੇ ਪਹਿਰਾ ਦੇਵਾਂਗੇ। ਤੇ ਬਾਕੀ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਮੀਟਿੰਗ ਕਰਾਂਗੇ, ਜੋ ਵੀ ਇਹਨਾਂ ਦਾ ਫੈਸਲਾ ਹੋਊਗਾ ਮੇਰੇ ਭਰਾਵਾਂ ਦਾ ਮੈਨੂੰ ਸਿਰ ਮੱਥੇ ਆ।
ਇਹ ਇੱਕ ਇੱਕ ਟਰਸਟ ਵੀ ਤੁਸੀਂ ਅੱਜ ਗਠਿਤ ਕਰਤਾ ਮੈਂ ਸੁਣਿਆ।
ਵੇਖੋ ਜੀ, ਐਮਐਲਏ ਸਾਹਿਬ ਦੇ ਨਾਂ ਤੇ ਅਸੀਂ ਬੈਠੇ, ਕੋਈ ਸਾਡਾ ਪਹਿਲਾਂ ਵਿਚਾਰ ਨਹੀਂ ਸੀ। ਉੱਥੇ ਬੈਠਿਆਂ ਸਟੇਜ ਦੇ ਉੱਤੇ ਹੀ ਸਾਡੇ ਭਰਾ ਬੈਠੇ ਸੀ, ਉਹ ਕਹਿੰਦੇ ਸੀ ਵੀ ਆਪਾਂ ਜੇ ਸੱਤ ਅੱਠ ਹਜ਼ਾਰ ਮੁੰਡਾ ਇਕੱਠਾ ਆਪਾਂ ਗਰੁੱਪ ਲੈ ਕੇ ਚੱਲਦੇ ਹਾਂ, ਕਿਉਂਕਿ ਕੁਝ ਆ ਵੀ ਨਹੀਂ ਸਕੇ, ਸਿਰਫ ਸ਼ਾਰਟ ਜਿਹੇ ਮੈਸੇਜ ਤੇ ਨੇ ਮੈਸੇਜ ਲਾਇਆ ਗੱਲ, ਕੁਝ ਆ ਵੀ ਨਹੀਂ ਸਕੇ।
ਹੂੰ
ਜੇ ਆਪਾਂ ਇੰਨੇ ਮੁੰਡੇ ਇਕੱਠੇ ਚੱਲਦੇ ਹਾਂ, ਆਪਾਂ ਨੂੰ ਕੁਝ ਬਿਹਤਰੀ ਕਰਨੀ ਚਾਹੀਦਾ। ਇਸ ਲਈ ਐਮਐਲਏ ਸਾਹਿਬ ਨੂੰ ਅਸੀਂ ਸਦਾ ਜਿਹੜੀ ਉਹਨਾਂ ਦੀ ਯਾਦ ਆ ਤਾਜ਼ਾ ਰੱਖਣ ਲਈ, ਉਹਨਾਂ ਦਾ ਜਿਹੜਾ ਨਾਮ ਆ, ਉਹਨਾਂ ਦੇ ਕੰਮ ਕੀਤੇ ਆ, ਉਹਨਾਂ ਦੀ ਪ੍ਰਸ਼ੰਸਾ ਕਰਨ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ। ਨੌਜਵਾਨ ਨੂੰ ਇਹ ਸੰਸਥਾ ਬਣਾਈ ਅਸੀਂ ਇੱਕ ਟਰਸਟ, ਡਾਕਟਰ ਕਸ਼ਮੀਰ ਸਿੰਘ ਸੋਹਲ ਸੇਵਾ ਟਰਸਟ, ਇਹਨੂੰ ਅਸੀਂ ਨਾਂ ਦਿੱਤਾ ਬੈਠਿਆਂ ਬੈਠਿਆਂ, ਤੇ ਇਸ ਦੇ ਵਿੱਚ ਅਸੀਂ ਨੌਜਵਾਨਾਂ ਲਈ ਕੈਂਪ ਲਾਵਾਂਗੇ ਨਸ਼ਿਆਂ ਦੇ ਵਿਰੁੱਧ, ਕਿ ਉਹਨਾਂ ਨੂੰ ਕਿੱਦਾਂ ਬਚਾਉਣਾ, ਉਹਨਾਂ ਦੀ ਹਰ ਕੋਸ਼ਿਸ਼ ਕਰਾਂਗੇ।
ਜੀ ਠੀਕ ਹੈ,
ਖੇਡਾਂ ਵੱਲ ਉਹਨਾਂ ਨੂੰ ਜਾਗਰੂਕ ਕਰਾਂਗੇ, ਖੇਡਾਂ ਦਾ ਸਮਾਨ ਦਿੱਤਾ ਜਾਊਗਾ। ਗਰੀਬ ਕੁੜੀਆਂ ਦੇ ਜਿਹੜੇ ਪਰਿਵਾਰ ਨਹੀਂ, ਜਿੰਨੀ ਸਾਡੇ ਕੋਲ ਸਹਾਇਤਾ ਹੋਊਗੀ ਅਸੀਂ ਟਰਸਟ ਵੱਲੋਂ ਕਰਾਂਗੇ, ਕਿਉਂਕਿ ਸਾਡੇ ਜਿਹੜੇ
ਪੈਸੇ ਵੀ ਪਾਏ ਫਿਰ ਅੱਜ ਉਸ 'ਚ?
ਹਾਂਜੀ, ਉਹਦੇ ਵਿੱਚ ਮੈਂ ਆਪਣੀ ਨਿੱਜੀ ਜਾਇਦਾਦ ਦੇ ਵਿੱਚੋਂ ਦਸ ਲੱਖ ਰੁਪਏ ਦਾ, ਕਿਉਂਕਿ ਕਹਿਣ ਨੂੰ ਲੋਕੀ ਕਹਿ ਦਿੰਦੇ ਜੀ ਅਸੀਂ ਇੰਨੇ ਇੰਨੇ, ਅਸੀਂ ਜਿੰਨੇ ਮੀਨਜ਼ ਆਪਣੀ ਸ਼ਰਧਾ ਦੇ ਨਾਲ ਦਸ ਲੱਖ ਤੋਂ ਇਹਨੂੰ ਸਟਾਰਟ ਕੀਤਾ। ਬਾਕੀ ਪੈਸੇ ਦੀ ਸਾਡੇ ਕੋਲ ਕੋਈ ਕਮੀ ਨਹੀਂ ਆ, ਜਿੰਨਾ ਵੀ ਹੋਊਗਾ ਤਨ ਮਨ ਲੈ ਕੇ, ਕਿਸੇ ਨੇ ਕੁਛ ਨਾਲ ਨਹੀਂ ਜਾਣਾ, ਜੋ ਆਇਆ ਇੱਥੇ ਰਹਿ ਜਾਣਾ, ਜਾਣਾ ਬੰਦੇ ਨੇ ਖਾਲੀ ਹੱਥ ਹੀ ਆ। ਇਸ ਲਈ ਮੇਰਾ ਜਿੰਨਾ ਵੀ ਕੁਛ ਹੋਊਗਾ ਮੈਂ ਆਪਣਾ ਇਸ ਹਲਕੇ ਲਈ, ਐਮ ਐਲ ਏ ਸਾਹਿਬ ਦੀ ਯਾਦ ਨੂੰ ਤਾਜ਼ਾ ਰੱਖਣ ਲਈ, ਉਹਨਾਂ ਦੇ ਵਿਚਾਰਧਾਰਾ ਦੇ ਚੱਲਣ ਲਈ ਸਮਰਪਿਤ ਕਰੂੰਗਾ। ਤੇ ਬਾਕੀ ਮੇਰੇ ਸਾਥੀ ਸਾਰੇ ਸਹਿਯੋਗੀ ਆ, ਇਹ ਨਾਲ ਮੇਰਾ ਸਾਥ ਦੇਣਗੇ, ਇਹਨਾਂ ਨੇ ਵਿਸ਼ਵਾਸ ਦਵਾਇਆ। ਤੇ ਮੈਂ ਇਹ ਭਰਾ ਨੂੰ ਇਹ ਵੀ ਵਿਸ਼ਵਾਸ ਦਵਾਇਆ ਵੀ ਪਰਵਾਹ ਨਾ ਕਰੇ, ਚੌਵੀ ਘੰਟੇ ਜਿੱਥੇ ਸਾਡੀ ਡਿਊਟੀ ਲਾਊਗਾ ਅਸੀਂ ਉੱਥੇ ਹਾਜ਼ਰ ਹਾਂ। ਨਾ ਤੇ ਅਸੀਂ ਨਸ਼ਾ ਪਹਿਲਾਂ ਵੇਚਣ ਵਾਲੇ ਦੇ ਮਗਰ ਗਏ, ਨਾ ਅਸੀਂ ਅੱਗੇ ਜਾਣਾ, ਨਾ ਸਾਨੂੰ ਡਰ ਕਿਸੇ ਦਾ ਪਹਿਲਾਂ ਹੀ, ਨਾ ਸਾਨੂੰ ਹੋਰ ਵਾ।
ਹੂੰ ਹੂੰ
ਅਸੀਂ ਸਦਾ ਹੀ ਟੌਰ ਦੇ ਨਾਲ ਜੀਏ ਹਾਂ, ਰੱਬ ਦੀ ਕਿਰਪਾ ਦੇ ਨਾਲ, ਰੱਬ ਤੋਂ ਡਰਦੇ ਹਾਂ ਤੇ ਬਸ ਰੱਬ ਦੇ ਆਸਰੇ ਨਾਲ ਹੀ ਰਵਾਂਗੇ।
ਲਾਸਟ ਸਵਾਲ, ਸੀਐਮ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਵੇਂ ਉਹਦੇ ਤੋਂ ਉਠਾਇਆ?
ਮੈਂ ਤੇ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਗਰਾਊਂਡ ਲੈਵਲ ਤੇ ਕਰਨਾ ਸਰਵੇ ਹੋਣਾ ਚਾਹੀਦਾ।
ਹੂੰ
ਇਦਾਂ ਬੇਕਦਰੀ ਵਰਕਰਾਂ ਦੀ ਨਹੀਂ ਹੋਣੀ ਚਾਹੀਦੀ, ਜਿਨ੍ਹਾਂ ਦੇ ਮਗਰ ਇੰਨੀ ਇੰਨੀ ਵੋਟ ਹੋਵੇ, ਉਹਨਾਂ ਨੂੰ ਕੁਝ ਨਾ ਕੁਝ ਜ਼ਰੂਰ ਲਾਗੇ ਲਾਉਣਾ ਚਾਹੀਦਾ।
ਸਰਵੇ ਕਰਕੇ ਪਤਾ ਲੱਗਣਾ ਚਾਹੀਦਾ।
ਬਿਲਕੁਲ ਬਿਲਕੁਲ।
ਬਿਲਕੁਲ, ਇਹ ਸਨ ਸ਼ਬਾਇਟ ਲੋਹਣੀ ਔਰ ਕੋਮਲਪ੍ਰੀਤ ਸਿੰਘ ਜੀ, ਔਰ ਦੱਸਦੀ ਹੈ ਕਿ ਇਹਨਾਂ ਵੱਲੋਂ ਇਹ ਅੱਜ ਅ, ਜਿਵੇਂ ਅਹੁਦੇ ਤੋਂ ਹਟਾਇਆ ਤੇ ਕੋਮਲਪ੍ਰੀਤ ਸਿੰਘ ਹੋਣਾਂ ਦੇ ਨਾਲ ਚੱਲਣ ਦਾ ਵਾਅਦਾ ਕੀਤਾ। ਉੱਥੇ ਹੀ ਇਹਨਾਂ ਵੱਲੋਂ ਇੱਕ ਕਸ਼ਮੀਰ ਸਿੰਘ ਸੋਹਲ ਡਾਕਟਰ ਦੇ ਨਾਮ ਦੇ ਉੱਤੇ ਇੱਕ ਟਰਸਟ ਵੀ ਬਣਾ ਦਿੱਤਾ ਗਿਆ, ਜਿਸ ਦੇ ਵਿੱਚ ਦਸ ਲੱਖ ਰੁਪਈਆ ਇਹਨਾਂ ਵੱਲੋਂ ਡੋਨੇਟ ਕੀਤਾ ਗਿਆ। ਔਰ ਇਹਨਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਗਰੀਬ ਲੜਕੀਆਂ ਦੇ ਮੈਰਿਜ ਅਤੇ ਹੋਰ ਨਸ਼ਾ ਰਹਿਤ ਜਿਹੜੇ ਕੈਂਪ ਵੀ ਜਿਹੜੇ ਨੇ ਇਹਨਾਂ ਵੱਲੋਂ ਆਯੋਜਿਤ ਕੀਤੇ ਜਾਣਗੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।